ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌ ਛੇ ਛੇ ਜ਼ੀਰੋ ਜ਼ੀਰੋ ਪੰਜ।
ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੋਸਾਇਟੀ ਬਠਿੰਡਾ ਵੱਲੋਂ ਚਾਰ ਰੋਜ਼ਾ ਚਿੱਤਰਕਲਾ ਪ੍ਰਦਰਸ਼ਨੀ ਦਾ ਆਯੋਜਿਤ ਟੀਚਰ ਰੂਮ ਵਿਖੇ ਕੀਤਾ ਗਿਆ, ਜਿਸ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ, ਦਿੱਲੀ ਦੇ ਆਰਟਿਸਟਾਂ ਤੋਂ ਇਲਾਵਾ ਸਕੂਲਾਂ ਦੇ ਵੱਖ-ਵੱਖ ਕਾਲਜਾਂ ਦੇ ਆਰਟਿਸਟਾਂ, ਵਿਦਿਆਰਥੀਆਂ ਨੇ ਸ਼ਮੂਲੀਅਤ ਕੀਤੀ। ਪ੍ਰਦਰਸ਼ਨੀ ਦੇ ਅੰਤਿਮ ਦਿਨ ਮੁੱਖ ਮਹਿਮਾਨ ਤੌਰ ਤੇ ਬਠਿੰਡਾ ਦੇ ਵਿਧਾਇਕ ਸਰਦਾਰ ਜਗਰੂਪ ਸਿੰਘ ਗਿੱਲ ਪੁੱਜੇ ਸਨ, ਜਿਨ੍ਹਾਂ ਨੇ ਸਭਨਾਂ ਆਰਟਿਸਟਾਂ ਨੂੰ ਦੁਸ਼ਾਲੇ, ਸਰਟੀਫਿਕੇਟ ਅਤੇ ਪੌਦੇ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਸਮੁੱਚੇ ਇਨਾਮ ਵੰਡ ਸਮਾਗਮ ਨੂੰ ਚੈਨਲ Supan Udari ਦੇ ਸੰਚਾਲਕ ਸਤਪਾਲ ਮਾਨ ਨੇ ਕੈਮਰਾ ਬੰਦ ਕਰਕੇ ਤੁਹਾਡੇ ਰੂਬਰੂ ਕੀਤਾ ਹੈ। ਆਓ ਦੇਖਦੇ ਹਾਂ ਇਸ ਦੀ ਇੱਕ ਖਾਸ ਰਿਪੋਰਟ।
ਕੀ ਹੋ ਜਾਊਗਾ ਤਾਂ माना ये दिया रात को खत्म नहीं कर सकता, माना ये दिया रात को खत्म नहीं कर सकता, पर पूरी रात अंधेरे का बड़ा नुकसान करता है। ਇੱਥੋਂ ਦੋ ਕੋਹ ਤੇ ਵੀ ਦੀਵਾ ਬਲਦਾ ਹੋਊ, ਰਾਤ ਨੂੰ ਵੀ ਦਿਖੀ ਜਾਊਗਾ ਤੁਹਾਨੂੰ, ਜਦ ਕਿ ਇੰਨਾ ਹਨੇਰਾ ਹੁੰਦਾ। ਅਸੀਂ ਉਹ ਦੀਵਿਆਂ ਦਾ ਕੰਮ ਕਰਦੇ ਹਾਂ ਜੀ। ਬਾਕੀ ਪਾਤਰ ਸਾਹਿਬ ਨੇ ਕਿਹਾ ਕਿ ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਮੈਂ ਭਾਲ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਗੁਲਾਬਾਂ ਜੋਗੀ ਜ਼ਮੀਨ ਰੱਖੀਂ। ਸ਼ੁਕਰੀਆ ਜੀ।
ਗੁਰਪ੍ਰੀਤ ਨੂੰ ਮੈਂ ਦੱਸ ਦਿਆਂ ਕਿ ਦੋ ਹਜ਼ਾਰ ਚਾਰ ਦੇ ਵਿੱਚ ਜਗਰੂਪ ਸਿੰਘ ਗਿੱਲ ਸਾਹਿਬ ਜਦੋਂ ਚੇਅਰਮੈਨ ਬਣੇ ਸੀ ਇੰਪਰੂਵਮੈਂਟ ਟਰਸਟ ਦੇ, ਤਾਂ ਸਾਡੇ ਉਦੋਂ ਵੀ ਇਹ ਮਹਿਮਾਨ ਸੀ, ਖਾਸ ਮਹਿਮਾਨ ਸੀ, ਤੇ ਦੋ ਹਜ਼ਾਰ ਚਾਰ ਦੇ ਵਿੱਚ ਵੀ ਸਾਡੀ ਇਹ ਮੰਗ ਕੀ ਸੀ ਕਿ ਸਾਨੂੰ ਇੱਕ ਘਰ ਦਿੱਤਾ ਜਾਵੇ। ਅੱਜ ਫੇਰ ਅਸੀਂ ਉਸ ਮੰਗ ਨੂੰ ਦੁਹਰਾ ਰਹੇ ਹਾਂ। ਉਦੋਂ ਬੇਸ਼ੱਕ ਇਹ ਚੇਅਰਮੈਨ ਸੀ, ਪਰ ਸਰਕਾਰ ਉਦੋਂ ਇਹਨਾਂ ਦੇ ਵੱਲ ਨਹੀਂ ਸੀ, ਹਾਲਾਤ ਵੱਲ ਨਹੀਂ ਸੀਗੇ। ਇਹਨਾਂ ਨੇ ਸਾਡੇ ਵਾਸਤੇ ਇੱਕ ਜਗ੍ਹਾ ਵੀ ਮੁਕੱਰਰ ਕਰਤੀ ਸੀ, ਸਾਨੂੰ ਜਗ੍ਹਾ ਵੀ ਦਿਖਾਤੀ ਸੀ ਔਰ ਮਤਾ ਵੀ ਪਾਤਾ ਸੀਗਾ, ਪਰ ਕੁਝ ਮੈਂਬਰਾਂ ਦੀ ਇਹਨਾਂ ਨਾਲ ਜਿਹੜਾ ਸੀਗਾ ਉਹ ਰਜਾ ਨਹੀਂ ਰਲੀ ਸੀ, ਜਿਸ ਕਰਕੇ ਸਾਨੂੰ ਉਹ ਜਗ੍ਹਾ ਨਹੀਂ ਮਿਲੀ ਸੀ। ਅੱਜ ਭੱਲਾ ਸਾਹਿਬ ਵੀ ਆਏ ਸੀ ਉਸ ਦਿਨ, ਉਹ ਇੰਪਰੂਵਮੈਂਟ ਵਾਸਤੇ ਚੇਅਰਮੈਨ ਹੈ, ਉਹ ਸਾਨੂੰ ਹਾਂ ਵੀ ਕਰਕੇ ਗਏ ਹੈ ਤੇ ਸਰਕਾਰ ਦੇ ਵਿੱਚ ਗਿੱਲ ਸਾਹਿਬ ਹੈ। ਤਾਂ ਗਿੱਲ ਸਾਹਿਬ, ਤੁਹਾਡੇ ਵਾਸਤੇ ਮੈਂ ਇੱਕ ਸ਼ੇਅਰ ਕਰਾਂਗਾ ਕਿ ਉਦਾਸੇ ਵਿਹੜਿਆਂ ਵਿੱਚ ਵੀ ਕਦੀ ਤੇ ਹਾਸੇ ਘੱਲਦੇ ਨੇ, ਉਦਾਸੇ ਵਿਹੜਿਆਂ ਵਿੱਚ ਵੀ ਕਦੀ ਤੇ ਹਾਸੇ ਘੱਲ ਦੇਵੇਂ, ਨਿਰਾਸ਼ੇ ਚਿਹਰਿਆਂ ਤੇ ਸਰਗੀਆਂ ਦੇ ਰੰਗ ਮਲ ਦੇਵੇਂ। ਕਿਤੇ ਕਿਸੇ ਦੀ ਦੀਦ ਨਾ ਖੁੱਸੇ ਤੇ ਹਰ ਦਿਨ ਈਦ ਹੋ ਜਾਵੇ, ਜੇ ਤੇ ਕੁਝ ਕਰਨੇ ਦਾ ਝੱਲ ਦੇਵੇਂ ਤੇ ਕੁਝ ਜਰਨੇ ਦਾ ਵੱਲ ਦੇਵੇਂ। ਤਾਂ ਕੁਲਦੀਪ ਜੀ ਪਹੁੰਚ ਚੁੱਕੇ ਹੈ। ਮੈਂ ਇੱਥੇ ਪਹੁੰਚਣ ਤੇ ਕੁਲਦੀਪ ਜੀ ਨੂੰ, ਅੱਜ ਦੇ ਸਨਮਾਨਿਤ ਆਰਟਿਸਟ ਹੈ, ਇਹਨਾਂ ਨੂੰ ਜੀ ਆਇਆਂ ਕਹਿਣਾ। ਤਾਂ ਹੁਣ ਮੈਂ ਬੇਨਤੀ ਕਰਾਂਗਾ ਕਿ ਅਸੀਂ ਅੱਜ ਦਾ ਇਹ ਜਿਹੜਾ ਸਨਮਾਨ ਸਮਾਰੋਹ ਹੈ ਵਿਧੀਵਤ ਸ਼ੁਰੂ ਕਰਨ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਅੱਜ ਦਾ ਲਾਈਫ ਟਾਈਮ ਅਚੀਵਮੈਂਟ ਦੇ ਅਵਾਰਡ ਦੇਣ ਜਾਵਾਂਗੇ। ਤਾਂ ਮੈਂ ਅਮਰਜੀਤ ਜੀ ਨੂੰ, ਗੁਰਪ੍ਰੀਤ ਹੋਰਾਂ ਨੂੰ, ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਇਸ ਸਨਮਾਨ ਵਾਸਤੇ ਤਿਆਰ ਹੋ ਜਾਣ ਤੇ ਸਨਮਾਨ ਪੱਤਰ ਸਰਦਾਰ ਅਮਰਜੀਤ ਸਿੰਘ ਜੀ ਪੜ੍ਹਨਗੇ। ਕੇਵਲ ਕ੍ਰਿਸ਼ਨ ਜੀ ਉਹ ਸ਼ਖਸੀਅਤ ਹੈ, ਇੱਕ ਚੰਗਿਆੜੀ ਨੂਰ ਤੇਰੇ ਚੋਂ ਤੇ ਇੱਕ ਜਲਵਾ ਨਜ਼ਰ ਤੇਰੀ ਚੋਂ, ਬਾਲ ਤਾਂ ਸਹੀ ਤੂੰ ਇਸ ਭਾਂਬੜ ਨੂੰ, ਬਾਲ ਤਾਂ ਸਹੀ ਤੂੰ ਇਸ ਭਾਂਬੜ ਨੂੰ, ਜੇ ਮੈਂ ਫੇਰ ਠਰਾਂ ਤਾਂ ਆਖੀਂ, ਪਰਖ ਤਾਂ ਸਹੀ ਕਸਵੱਟੀ ਉੱਤੇ ਮੇਰੀ ਚਮਕ ਨੂੰ, ਮੇਰੇ ਦਮ ਨੂੰ, ਪੋਟਾ ਪੋਟਾ ਕਰਦੀ ਭਾਵੇਂ, ਜੇ ਮੈਂ ਉਜਰ ਕਰਾਂ ਤਾਂ ਆਖੀਂ। ਤਾਂ ਬੜੇ ਸਿਰੜੀ ਤੇ ਸਿਦਕੀ ਸਾਡੇ ਮੈਂਬਰ ਨੇ, ਜਿਹੜੇ ਬੜੇ ਲੰਬੇ ਸਮੇਂ ਤੋਂ ਸਾਡੀ ਸੁਸਾਇਟੀ ਵਾਸਤੇ ਇੱਕ ਸੀਨੀਅਰ ਆਰਟਿਸਟ ਦੇ ਤੌਰ ਤੇ, ਸਾਡੇ ਇੱਕ ਸਪਾਂਸਰ ਦੇ ਤੌਰ ਤੇ ਵੀ ਕੰਮ ਕਰ ਰਹੇ ਨੇ ਔਰ ਹਰ ਸਾਲ ਇਹਨਾਂ ਦੇ ਬੜੇ ਰੁਝੇਵੇਂ ਨੇ, ਫਿਰ ਵੀ ਇਹ ਨਵੀਆਂ ਪੇਂਟਿੰਗ ਲੈ ਕੇ ਆਉਂਦੇ ਨੇ। ਇਹਨਾਂ ਦੇ ਨਾਲ ਇਹਨਾਂ ਦੀ ਧਰਮ ਪਤਨੀ ਵੀ ਪਹੁੰਚੇ ਹੋਏ ਨੇ। ਮੈਂ ਉਹਨਾਂ ਨੂੰ ਇਸ ਦਿਨ ਤੇ ਵਧਾਈ ਵੀ ਦਿੰਦਾ ਤੇ ਸਾਹਿਬ ਅਮਰਜੀਤ ਸਿੰਘ ਨੂੰ ਬੇਨਤੀ ਕਰਦਾ ਕਿ ਸਨਮਾਨ ਪੱਤਰ ਪੜ੍ਹਨਗੇ ਸਾਹਿਬ ਅਮਰਜੀਤ ਸਿੰਘ। ਇਸ ਵਾਰੀ ਛੇ ਜਿਹੜੇ ਆਰਟਿਸਟਾਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ, ਉਹਨਾਂ ਦੇ ਵਿੱਚ ਕੁਲਦੀਪ ਸਿੰਘ ਜੀ ਚੰਡੀਗੜ੍ਹ ਤੋਂ, ਜਿਹੜੇ ਵੈਸੇ ਸਾਡੇ ਗਿੱਦੜਬਾਹੇ ਤੋਂ ਹੀ ਹੈ। ਤਾਂ ਮੈਂ ਇੱਕ ਇੱਕ ਕਰਕੇ ਬੋਲਾਂ।
ਇੱਕ ਕਰਕੇ ਬੋਲੋ ਤੇ ਉਹਨਾਂ ਨੂੰ ਕਹੋ ਵੀ ਸਨਮਾਨ ਲੈ ਕੇ ਬਾਅਦ ਚ ਗਰੁੱਪ ਫੋਟੋ ਨਾਲ ਨਾਲ।
ਆ ਕਿਸੇ ਨੇ ਆਪਦੇ ਗਲ ਚੋਂ ਲੋਈ ਨਹੀਂ ਲਾਹੁਣੀ ਤੇ ਆਪਦੇ ਮੋਮੈਂਟੋ ਸਾਰੇ ਉਵੇਂ ਹੀ ਲਿਫਾਫਿਆਂ 'ਚ ਨਹੀਂ ਪਾਉਣੇ, ਕੋਲੇ ਹੀ ਰੱਖਣੇ, ਆਪਾਂ ਗਰੁੱਪ ਫੋਟੋ ਕਰਾਂਗੇ। ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਮੈਂ ਬੁਲਾਉਣ ਜਾ ਰਿਹਾ ਕੁਲਦੀਪ ਸਿੰਘ ਜੀ ਨੂੰ, ਜਿਹੜੇ ਗੁਰੂਸਰ ਪਿੰਡ ਹੈ ਇਹਨਾਂ ਦਾ ਗਿੱਦੜਬਾਹਾ ਦੇ ਨਾਲ। ਤਾਂ ਇਹ ਬੜੇ ਸੰਘਰਸ਼ ਤੋਂ ਬਾਅਦ ਇੱਕ ਆਰਟਿਸਟ ਬਣੇ ਹੈ। ਇਹਨਾਂ ਨੇ ਕੱਲ੍ਹ ਸਾਨੂੰ ਆਪਣੀ ਸਾਰੀ ਜ਼ਿੰਦਗੀ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਇਹ ਇੱਕ ਛੋਟੀ ਉਮਰ ਦੇ ਵਿੱਚ ਹੀ ਪਿਤਾ, ਇਹਨਾਂ ਦੇ ਪਿਤਾ ਜੀ ਚਲੇ ਗਏ ਸੀ ਤੇ ਉਸ ਤੋਂ ਬਾਅਦ ਬੜੇ ਸੰਘਰਸ਼ ਨਾਲ ਇਹ ਇਸ ਲੈਵਲ ਤੇ ਪਹੁੰਚੇ ਔਰ ਅੱਜ ਕੁਲਦੀਪ ਸਿੰਘ ਦਾ ਨਾਮ ਇੱਕ ਧਰੁਵ ਤਾਰੇ ਦੀ ਤਰ੍ਹਾਂ ਕਲਾ ਦੀ ਦੁਨੀਆ ਵਿੱਚ ਚਮਕ ਰਿਹਾ ਹੈ। ਅਸੀਂ ਕੁਲਦੀਪ ਸਿੰਘ ਨੂੰ ਸਨਮਾਨਿਤ ਕਰਕੇ ਖੁਦ ਸਨਮਾਨਿਤ ਹੋਇਆ ਮਹਿਸੂਸ ਕਰਦੇ ਹਾਂ। ਕੁਲਦੀਪ ਸਿੰਘ ਜਿੱਥੇ ਸਾਡਾ ਛੋਟਾ ਵੀਰ ਹੈ, ਅਸੀਂ ਇਕੱਠਿਆਂ ਨੇ ਬਹੁਤ ਸਾਰੀਆਂ ਵਰਕਸ਼ਾਪਸ ਦੇ ਵਿੱਚ, ਬਹੁਤ ਸਾਰੀਆਂ ਐਗਜ਼ੀਬਿਸ਼ਨ ਦੇ ਵਿੱਚ ਕੰਮ ਕੀਤਾ ਹੈ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹ ਛੋਟੇ ਵੀਰਾਂ ਦਾ ਅਸੀਂ ਸਨਮਾਨ ਕਰਦੇ ਹਾਂ।
ਇਸ ਤੋਂ ਬਾਅਦ ਮੈਂ ਸੱਦਾ ਦਿੰਦਾ
ਆ ਲਓ ਤੁਸੀਂ ਮੰਗਣਾ।
ਬਹੁਤ ਹੀ ਮਾਨਮੱਤੇ ਆਰਟਿਸਟ। ਮੈਂ ਕਹਿੰਦਾ ਹੁੰਨਾ, ਚੰਡੀਗੜ੍ਹੀਓ ਤੁਸੀਂ ਮਾਣ ਨਾ ਕਰੋ, ਜਿਨ੍ਹਾਂ ਦੀ ਸਰਦਾਰੀ ਹੈ ਕਲਾ ਦੇ ਖੇਤਰ ਦੇ ਵਿੱਚ, ਉਹ ਸਾਡੇ ਬਠਿੰਡੇ ਦੇ ਹੈ, ਸਾਡੇ ਮਾਲਵੇ ਦੇ ਹੈ। ਤਾਂ ਇਸ ਤੋਂ ਬਾਅਦ ਮੈਂ ਸਰਬਜੀਤ ਸਿੰਘ, ਜਿਹੜਾ ਬੜਾ ਸੂਖਮ ਭਾਵੀ ਆਰਟਿਸਟ ਹੈ, ਇਹਨਾਂ ਨੇ ਵਾਟਰ ਕਲਰ ਲੈ ਕੇ ਸਾਡੇ ਨਾਲ ਬੜੀ ਵਰਕਸ਼ਾਪਸ ਤੇ ਹੋਰ ਪ੍ਰਦਰਸ਼ਨੀਆਂ ਦੇ ਵਿੱਚ ਭਾਗ ਲੈਂਦੇ ਰਹਿੰਦੇ ਆ, ਤਾਂ ਬੜਾ ਕੰਮ ਕਰ ਰਹੇ ਚੰਡੀਗੜ੍ਹ ਦੇ ਵਿੱਚ ਔਰ ਬੜੇ ਮਹਿੰਗੇ ਭਾਅ ਤੇ ਇਹਨਾਂ ਦਾ ਜਿਹੜਾ ਕਾਰਜ ਵਿਕ ਰਿਹਾ। ਅਸੀਂ ਇਹਨਾਂ ਨੂੰ ਵੀ ਸਨਮਾਨਿਤ ਕਰਕੇ ਖੁਦ ਸੁਸਾਇਟੀ ਸਨਮਾਨਿਤ ਹੋਇਆ ਮਹਿਸੂਸ ਕਰਦੀ ਹੈ।
ਫੋਟੋ ਕਰੋ ਪ੍ਰੋਪਰ। ਹਾਂਜੀ, ਲੋਈ ਨੂੰ ਦੁਬਾਰਾ ਹੱਥ ਲਾਏ। ਹਾਂਜੀ ਹਾਂਜੀ, ਚੱਠਾ ਸਾਹਿਬ ਆਹ ਦਿਓ ਤੁਸੀਂ।
ਇਸ ਤੋਂ ਬਾਅਦ ਮੈਂ ਸੱਦਾ ਦੇਣ ਜਾ ਰਿਹਾ ਸਾਡੀ ਛੋਟੀ ਭੈਣ ਮੋਹਨਜੀਤ ਕੌਰ ਲਹਿਰਾ ਗਾਗਾ ਨੂੰ।
ਹਾਂਜੀ, ਪਲੀਜ਼ ਸਰ, ਦੇਖਿਓ ਜੀ ਸਾਰੇ।
ਆ ਮੈਨੂੰ ਫੜਾ ਦਿਓ ਤੁਸੀਂ ਗਮਲਾ ਰਿਸੀਵ।
ਹਾਂਜੀ।
ਦੁਬਾਰਾ ਲਓ। ਹਾਂਜੀ, ਨਾਲ ਛੜਾ ਕੇ।
ਇਹਨਾਂ ਆਰਟਿਸਟਾਂ ਨੂੰ ਅਸੀਂ ਸ਼ਾਲ, ਮੋਮੈਂਟੋ, ਸਨਮਾਨ ਪੱਤਰ ਤੇ ਸਰਟੀਫਿਕੇਟ ਦੇ ਕੇ ਤੇ tree plant tree lover society ਵੱਲੋਂ ਇੱਕ ਗਮਲਾ ਦੇ ਕੇ ਸਨਮਾਨਿਤ ਕਰਨ ਜਾ ਰਹੇ ਹਾਂ। ਹੁਣ ਸਾਡੀ ਛੋਟੀ ਭੈਣ ਮੋਹਨਜੀਤ ਕੌਰ ਲਹਿਰਾ ਗਾਗਾ ਤੋਂ ਸਨਮਾਨ ਹਾਸਲ ਕਰਨਗੇ। ਮੋਹਨਜੀਤ ਕੌਰ ਬਾਰੇ ਦੱਸ ਰਿਹਾ ਕਿ ਇੱਕ ਚਿੱਤਰਕਾਰ ਫੈਮਿਲੀ ਨਾਲ ਇਹ ਸੰਬੰਧ ਰੱਖਦੇ ਆ ਮਾਨਸਾ ਤੋਂ। ਸਾਡੇ ਬੜੇ ਹੀ ਸਤਿਕਾਰਯੋਗ ਰਵਿੰਦਰ ਸਿੰਘ ਜੀ, ਨਰੋਤਮ ਸਿੰਘ ਜੀ ਮਾਨਸਾ, ਉਸ ਪਰਿਵਾਰ ਨਾਲ ਜਿਹੜੇ ਸਾਡੇ ਕੋਲ, ਜਿਨ੍ਹਾਂ ਨੇ ਇਸ ਸੁਸਾਇਟੀ ਨੂੰ ਤੋਰਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਤਾਂ ਔਰ ਮੋਹਨਜੀਤ ਕੌਰ ਦਾ ਜਿਹੜਾ ਆਰਟ ਖੇਤਰ ਹੈ, ਬਹੁਤ ਵਿਸ਼ਾਲ ਹੈ। ਇਹਨਾਂ ਨੇ ਬਹੁਤ ਸਾਰੇ ਚਿੱਤਰ ਬਣਾਏ। ਤੁਸੀਂ ਦੇਖਿਆ ਕਿ ਧਾਗਿਆਂ ਦੇ ਵਿੱਚ ਤੇ ਰੰਗਾਂ ਦੇ ਵਿੱਚ ਇਹਨਾਂ ਨੇ ਦੋ ਪੇਂਟਿੰਗਸ, ਤਿੰਨ ਪੇਂਟਿੰਗ ਸਾਹਮਣੇ ਲੱਗੀਆਂ ਹੋਈਆਂ।
ਹਾਂਜੀ, ਪਲੀਜ਼।
ਜਿੰਨੀ ਵਧੀਆ ਇਹ ਪੇਂਟਿੰਗ ਰੰਗਾਂ ਨਾਲ ਕਰਦੇ ਹੈ, ਓਨਾ ਵਧੀਆ ਪ੍ਰਦਰਸ਼ਨ ਇਹ ਧਾਗਿਆਂ ਨਾਲ ਮਸ਼ੀਨ ਦੇ ਉੱਤੇ ਪੇਂਟਿੰਗ ਨੂੰ ਕਰਦੇ ਹੈ। ਅਸੀਂ ਸਭਾ ਸੁਸਾਇਟੀ ਵੱਲੋਂ, ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਵੱਲੋਂ ਇਹਨਾਂ ਨੂੰ ਸਨਮਾਨਿਤ ਕਰਦੇ ਹੋਏ ਮਾਣ ਮਹਿਸੂਸ ਕਰਦੇ ਹਾਂ ਔਰ ਇੱਥੋਂ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਹਸਬੈਂਡ ਵੀ ਇਹਨਾਂ ਦੇ ਨਾਲ ਆਏ ਹੋਏ ਨੇ, ਇਹਨਾਂ ਦਾ ਬੇਟਾ ਵੀ ਨਾਲ ਆਇਆ ਹੋਇਆ। ਅਸੀਂ ਇਹਨਾਂ ਸਾਰਿਆਂ ਨੂੰ ਵਧਾਈ ਵੀ ਦਿੰਦੇ ਹਾਂ ਕਿ ਤੁਸੀਂ ਆਏ ਹੋ ਤੇ ਬਹੁਤ ਵਧੀਆ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ। ਇਸ ਤੋਂ ਬਾਅਦ ਮੈਂ ਸੱਦਾ ਦੇਣ ਜਾ ਰਿਹਾ ਸਾਡੇ ਬੜੇ ਹੀ ਵਧੀਆ ਆਰਟਿਸਟ ਸੁਖਪਾਲ, ਆਪਣਾ ਜਸਪਾਲ ਸਿੰਘ ਜੀ ਨੂੰ। ਜਸਪਾਲ ਸਿੰਘ ਬਹੁਤ ਲੰਬੇ ਸਮੇਂ ਤੋਂ ਸਾਡੀ ਸੋਸਾਇਟੀ ਨਾਲ ਜੁੜੇ ਹੋਏ ਨੇ। ਤੁਹਾਨੂੰ ਦੱਸ ਦਿਆਂ ਕਿ ਇੱਕ ਤਿੰਨ ਮੈਂਬਰ ਅਸੀਂ ਪੂਰੇ ਉੱਤਰੀ ਭਾਰਤ ਚੋਂ ਲੈਂਦੇ ਹਾਂ ਤੇ ਤਿੰਨ ਮੈਂਬਰ ਅਸੀਂ ਸਾਡੇ ਸੀਨੀਅਰ ਮੈਂਬਰ ਲੈਂਦੇ ਹੁੰਦੇ ਹਾਂ ਸਨਮਾਨ ਵਾਸਤੇ। ਜਸਪਾਲ ਸਿੰਘ ਜੀ ਜਿੱਥੇ ਬ੍ਰਸ਼ ਦੇ ਬਹੁਤ ਇਹਨਾਂ ਦਾ ਕਮਾਲ ਦਾ ਰੰਗ ਹੈ, ਰੰਗ ਲਗਾਉਂਦੇ ਬ੍ਰਸ਼ ਨਾਲ, ਉੱਥੇ ਹੀ ਡਿਜੀਟਲ ਵਰਕ ਆਪਣੇ ਕੀਬੋਰਡ ਦੇ ਉੱਤੇ ਵੀ ਬਹੁਤ ਸੋਹਣਾ ਕੰਮ ਇਹ ਕਰ ਰਹੇ ਹੈ। ਡਿਜੀਟਲ ਆਰਟ ਦੇ ਬੜੇ ਮਾਹਰ ਹੈ ਇਹ ਜਸਪਾਲ ਸਿੰਘ ਜੀ। ਇਸ ਤੋਂ ਬਾਅਦ ਇਹਨਾਂ ਨੂੰ ਸਨਮਾਨ ਦੇ ਕੇ ਸਾਡੀ ਸੁਸਾਇਟੀ ਮਾਣ ਮਹਿਸੂਸ ਕਰ ਰਹੀ ਹੈ। ਇਸ ਤੋਂ ਬਾਅਦ ਮੈਂ ਸਾਡੀ ਬਹੁਤ ਹੀ ਵਧੀਆ ਆਰਟਿਸਟ ਭਾਵਨਾ ਗਰਗ ਨੂੰ ਸੱਦਾ ਦੇਣ ਜਾ ਰਿਹਾ, ਜਿਹੜੇ ਅੰਮ੍ਰਿਤਸਰ ਤੋਂ ਨੇ, ਮਾਲਵੇ ਦੇ ਵਿੱਚ ਮੁਕਤਸਰ ਦੇ ਵਿੱਚ ਵਿਆਹ ਕੇ ਆਏ, ਪਰ ਇਹਨਾਂ ਨੇ ਆਪਣੀ ਕਰਮ ਭੂਮੀ ਹੈ ਜਿਹੜੀ ਬਠਿੰਡਾ ਬਣਾਈ ਹੈ। ਇਹ ਆਰਟ ਦੀ ਇਹਨਾਂ ਨੇ ਬੀ ਐਫ ਏ ਕੀਤੀ ਹੋਈ ਹੈ ਔਰ ਗਾਹੇ ਬਗਾਹੇ ਮੈਂ M R S P T U ਦੇ ਵਿੱਚ ਇਹਨਾਂ ਦੀ ਟ੍ਰੇਨਿੰਗ, ਅਸੀਂ ਇਹਨਾਂ ਨੂੰ ਬੱਚਿਆਂ ਤੋਂ ਵੀ ਇਹਨਾਂ ਦਾ ਕੈਂਪ ਵੀ ਲਗਾਉਂਦੇ ਰਹਿੰਦੇ ਹਾਂ। ਔਰ ਇਹ ਬੜਾ ਵਧੀਆ ਇੱਕ ਸਟੂਡੀਓ ਚਲਾ ਰਹੇ ਹੈ, ਦਾ ਮਾਸਟਰ ਵਾਲ ਆਰਟ, ਤਾਂ ਬਹੁਤ ਵਧੀਆ ਕੰਮ ਕਰ ਰਹੇ ਹੈ, ਬੜੇ ਹੀ ਬੱਚਿਆਂ ਨੂੰ ਐਕਸਪਰਟ ਕਰ ਰਹੇ ਹੈ ਔਰ ਬੜੀ ਦੇਣ ਹੈ ਇਹਨਾਂ ਦੀ। ਔਰ ਇਹ ਵੀ ਸਾਡੇ ਗਾਹੇ ਬਗਾਹੇ ਇਹ ਸਾਡੇ ਸਪਾਂਸਰ ਵੀ ਹੈ, ਸਾਨੂੰ ਮਾਲੀ ਮਦਦ ਵੀ ਕਰਦੇ ਰਹਿੰਦੇ ਆ ਅਲੱਗ-ਅਲੱਗ ਇਵੈਂਟਸ ਤੇ। ਇਸ ਵਾਰੀ ਇੱਕ ਪੂਰਾ ਇਵੈਂਟ ਇਹਨਾਂ ਨੇ ਸਪਾਂਸਰ ਕੀਤਾ, ਜਿਹੜਾ ਸਾਡਾ ਟੀਚਰਸ ਦਾ ਮੌਕੇ ਤੇ ਕੈਨਵਸ ਸੀਗਾ, ਉਸ ਨੂੰ ਇਹਨਾਂ ਵੱਲੋਂ ਸਪਾਂਸਰ ਕੀਤਾ ਗਿਆ।
ਅੱਜ ਉੱਘੇ ਆਰਟਿਸਟ, ਬਹੁਤ ਹੀ ਸੰਵੇਦਨਸ਼ੀਲ ਇਨਸਾਨ ਸਤੀਸ਼ ਗੁਜਰਾਲ ਜੀ ਦੀ ਯਾਦ ਨੂੰ ਸਮਰਪਿਤ ਇਹ ਤੀਹਵਾਂ ਕਲਾ ਉਤਸਵ ਜਿਹੜਾ ਦੋ ਹਜ਼ਾਰ ਚੌਵੀ ਜਿਸ 'ਚ ਅਸੀਂ ਇਕੱਠੇ ਹੋਏ ਹਾਂ, ਉਸ ਦੇ ਵਿੱਚ ਹਾਜ਼ਰ ਸਰਦਾਰ ਸੁਖਵਿੰਦਰ ਸਿੰਘ ਚੱਠਾ ਜੀ, ਪ੍ਰਧਾਨ ਸਾਹਿਬ ਸਰਦਾਰ ਅਮਰੀਕ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਜਨ ਸ਼ਕਤੀ ਸਾਹਿਬ, ਸਰਦਾਰ ਅਮਰਜੀਤ ਸਿੰਘ ਜੀ, ਸੁਖਦੀਪ ਸਿੰਘ ਢਿੱਲੋਂ ਮਿਊਨਿਸਪਲ ਕੌਂਸਲਰ ਜੋ ਮੇਰੇ ਰਾਜਨੀਤਿਕ ਸਾਥੀ ਹੈ ਔਰ ਬਠਿੰਡੇ ਸ਼ਹਿਰ ਦੇ ਕੌਂਸਲਰ ਨੇ, ਔਰ ਸ਼ਾ ਕੇਵਲ ਕ੍ਰਿਸ਼ਨ ਸ਼ਰਮਾ ਜੀ, ਜਿਨ੍ਹਾਂ ਨੂੰ ਇੱਥੋਂ ਸਨਮਾਨਿਤ ਕੀਤਾ ਗਿਆ ਲਾਈਫ ਟਾਈਮ ਅਚੀਵਰ ਦੇ ਤੌਰ ਦੇ ਉੱਤੇ, ਇਸ ਸਭਾ ਦੇ ਵਿੱਚ ਬੈਠੇ ਮੇਰੇ ਸਾਹਮਣੇ, ਸਭ ਦਾ ਨਾਮ ਮੈਂ ਨਹੀਂ ਲੈ ਸਕੂੰਗਾ, ਬਹੁਤ ਸਤਿਕਾਰਤ ਵਿਅਕਤੀ ਨੇ ਜਿਹੜੇ ਸ- ਸਮਾਜ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਨੇ। ਟਰੀ ਲਵਰ ਸੁਸਾਇਟੀ ਵੱਲੋਂ ਟੰਡ ਸਾਹਿਬ, ਓਲਡ ਏਜ ਜਿਹੜੇ ਐਸੋਸੀਏਸ਼ਨ ਹੈ, ਉਹਨਾਂ ਦੇ ਪ੍ਰਧਾਨ ਨੇ ਭੈਣ ਜੀ ਬੀਬੀ ਸਤਵੰਤ ਕੌਰ, ਰਿਟਾਇਰਡ ਪ੍ਰਿੰਸੀਪਲ, ਉਹ ਵੀ ਹਾਜ਼ਰ ਰਹੇ ਨੇ। ਸਭ ਤੋਂ ਪਹਿਲਾਂ ਮੈਂ ਸੁਸਾਇਟੀ ਦਾ ਧੰਨਵਾਦ ਕਰਦਾ ਕਿ ਅਜਿਹੇ ਬਹੁਤ ਹੀ ਸੂਖਮ ਕਲਾ ਮੰਚ ਦੇ ਉੱਤੇ ਤੁਸੀਂ ਸਾਨੂੰ ਬੁਲਾਇਆ ਔਰ ਤੁਹਾਡੇ ਨਾਲ ਕੁਝ ਪਲ ਸਾਂਝੇ ਕਰਨ ਦਾ ਮੌਕਾ ਦਿੱਤਾ। ਬੱਚੇ ਦੇ ਵਿੱਚ ਬਹੁਤ ਕੁਝ ਹੁੰਦਾ, ਪਰ ਉਸ ਨੂੰ ਬਾਹਰ ਕੱਢਣ ਦੇ ਲਈ ਕੋਈ ਮੰਚ ਜਿਹੜਾ ਹੈ, ਉਹ ਜਿੰਨਾ ਚਿਰ ਨਾ ਹੋਵੇ, ਉਨਾ ਚਿਰ ਉਹ ਕਲਾ ਬਾਹਰ ਨਹੀਂ ਆ ਸਕਦੀ। ਸਰਦਾਰ ਅਮਰਜੀਤ ਸਿੰਘ ਹੋਰਾਂ ਨੇ ਜਿਵੇਂ ਗੱਲ ਕੀਤੀ ਹੈ, ਮੈਨੂੰ ਯਾਦ ਹੈ ਜਦੋਂ ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਪ੍ਰਧਾਨ ਸੀ ਮਿਊਨਿਸਪਲ ਕਮੇਟੀ ਬਠਿੰਡਾ ਦਾ, ਅਸੀਂ ਉਦੋਂ ਇੱਥੋਂ ਵੀ ਬਹੁਤ ਛੋਟੇ ਪ੍ਰੋਗਰਾਮ ਕਰਦੇ ਰਹੇ। ਮੈਨੂੰ ਇਹ ਯਾਦ ਕਰਦੇ ਸੀ, ਐਸੋਸੀਏਸ਼ਨ ਨੇ ਸਾਡੀ ਪੁਰਾਣੀ, ਕਈ ਸਾਹਿਬ ਸੀ, ਸਰਦਾਰ ਅਮਰਜੀਤ ਸਿੰਘ ਹੋਰੀ ਹੈ। ਉਸ ਤੋਂ ਬਾਅਦ ਜਿਵੇਂ ਸੋਹਲ ਸਾਹਿਬ ਨੇ ਜ਼ਿਕਰ ਕੀਤਾ ਕਿ ਹਰ ਸ- ਹਰ ਸਾਲ ਜਦੋਂ ਤੁਸੀਂ ਪ੍ਰੋਗਰਾਮ ਕਰਾਉਣੇ ਹੋ, ਜਿੰਨਾ ਮੈਨੂੰ ਸਮਾਂ ਮਿਲ ਸਕਦਾ ਮੈਂ ਤੁਹਾਡੇ ਹਾਜ਼ਰ ਰਹਿੰਦਾ ਤੁਹਾਡੇ ਦਰਮਿਆਨ। ਔਰ ਸੋਹਲ ਸਾਹਿਬ ਵੀ ਬੜੇ ਵਧੀਆ ਆਰਟਿਸਟ ਨੇ। ਇਹਨਾਂ ਨੇ ਤਾਂ ਜੰਗਲ 'ਚ ਮੰਗਲ ਉੱਥੇ ਜੈ ਸਿੰਘ ਮੈਂ ਗਿਆ ਸੀ, ਉੱਥੇ ਲਾਇਆ ਹੋਇਆ। ਬਹੁਤ ਹੀ ਵਧੀਆ ਇਸ ਵਿਸ਼ੇ ਦੇ ਉੱਤੇ ਕੰਮ ਕਰ ਰਹੇ ਹੈ। ਪਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿੰਦਾ ਕਿ ਕੋਈ ਮੰਚ ਪ੍ਰਦਾਨ ਕਰਨਾ, ਸੋਭਾ ਸਿੰਘ ਮੈਮੋਰੀਅਲ ਸੁਸਾਇਟੀ ਤੋਂ ਪਹਿਲਾਂ ਬਠਿੰਡੇ ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਅਜਿਹਾ ਮੰਚ ਨਹੀਂ ਸੀ ਜਿੱਥੇ ਬੱਚਿਆਂ ਦੇ ਮੁਕਾਬਲੇ ਕਰਾ ਕੇ ਕੰਪੀਟੀਸ਼ਨ ਦੇ ਵਿੱਚ ਉਹਨਾਂ ਨੂੰ ਇਸ ਖਿੱਤੇ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲੇ। ਤੁਸੀਂ ਵਡਭਾਗੇ ਹੋ ਕਿ ਇਹ ਜਿਹੜਾ ਹਿੱਸਾ ਹੈ ਜਾਂ ਇਹ ਜਿਹੜਾ ਕੰਮ ਹੈ, ਇਹ ਬਠਿੰਡੇ ਵਾਲੇ ਆਰਟਿਸਟਾਂ ਦੇ ਹੱਥ ਆਇਆ ਹੈ। ਤੁਸੀਂ ਸਾਰਿਆਂ ਨੇ, ਮੈਨੂੰ ਦੱਸਿਆ ਗਿਆ ਹੈ ਕਿ ਚੰਡੀਗੜ੍ਹ ਵੀ ਜਿਹੜੇ ਟੌਪ ਫਾਈਵ ਆਰਟਿਸਟ ਨੇ, ਉਹਨਾਂ ਚੋਂ ਚਾਰ ਮਾਲਵੇ ਦੀ ਧਰਤੀ ਤੋਂ ਹੈ, ਬਠਿੰਡੇ ਤੋਂ ਨੇ। ਬਹੁਤ ਵੱਡੀ ਗੱਲ ਹੈ। ਕਿਸੇ ਵੀ ਧਰਤੀ ਤੋਂ ਜੇ ਕੋਈ ਕਲਾਕਾਰ ਉਪਜਦਾ ਹੈ, ਭਾਵੇਂ ਉਹ ਗਾਇਕ ਹੋਵੇ, ਭਾਵੇਂ ਤੁਹਾਡੀਆਂ ਕਲਾ ਨਾਲ ਸੰਬੰਧਿਤ ਹੋਵੇ, ਉਹ ਤਾਂ ਅੱਗੇ ਵੱਧ ਸਕਦਾ ਜੇ ਉਸ ਨੂੰ ਪਿੱਛੋਂ ਕੋਈ ਨਾ ਕੋਈ ਬੂਸਟ ਮਿਲਦਾ ਹੈ, ਕੋਈ ਗਾਈਡੈਂਸ ਮਿਲਦੀ ਹੈ। ਮੈਂ ਸਮਝਦਾ ਜਿਹੜੇ ਉਹ ਵੀ ਗਏ ਹੈ, ਸਰਦਾਰ ਗੁਰਪ੍ਰੀਤ ਸਿੰਘ ਜੀ, ਤੁਹਾਡੇ ਲੋਕਾਂ ਦੇ ਇੱਥੋਂ ਪੈਦਾ ਕਰਕੇ ਉੱਥੇ ਭੇਜੇ ਗਏ ਹੈ, ਤਾਂ ਬਠਿੰਡੇ ਦਾ ਨਾਮ ਉੱਚਾ ਹੋਇਆ। ਮੈਂ ਇਸ ਗੱਲ ਲਈ ਤੁਹਾਨੂੰ ਸਾਰੀ ਸੁਸਾਇਟੀ ਨੂੰ ਵਧਾਈ ਦਿੰਦਾ। ਤੁਸੀਂ ਗੱਲ ਕੀਤੀ ਸੀ ਇੱਥੇ ਗੈਲਰੀ ਬਣਾਉਣ ਦੀ, ਆਪਣੀ ਪਹਿਲਾਂ ਵੀ ਗੱਲ ਹੋਈ, ਚਲੋ ਉਦੋਂ ਕੋਸ਼ਿਸ਼ ਕੀਤੀ, ਨਹੀਂ ਹੋ ਸਕੀ। ਜੇ ਭੱਲਾ ਸਾਹਿਬ ਇੱਥੇ ਕਮਿਟ ਕਰਕੇ ਗਏ ਆ, ਮੈਂ ਉਹਨਾਂ ਨਾਲ ਰਾਏ ਕਰੂੰਗਾ। ਤੁਹਾਡੀ ਜਿਹੜੀ ਮੰਗ ਪੱਤਰ ਹੈ, ਮੈਂ ਪੜ੍ਹ ਲਿਆ ਸਾਰਾ, ਪਰ ਉਸ ਦੇ ਵਿੱਚ ਜੇ ਆਪਾਂ ਕਿਸੇ ਨੂੰ ਡਿਮਾਂਡ ਰੱਖੀਏ, ਉਹਦਾ ਪ੍ਰੋਜੈਕਟ ਜਿਹੜਾ ਹੈ, ਇਹਦੇ 'ਚ ਜਗ੍ਹਾ ਕਿੰਨੀ ਚਾਹੀਦੀ ਹੈ, ਇਹ ਕਿਤੇ ਮੈਂਸ਼ਨ ਨਹੀਂ ਕੀਤੀ ਗਈ। ਜਦੋਂ ਤੁਸੀਂ ਇਸ ਨੂੰ ਭੱਲਾ ਸਾਹਿਬ ਨੂੰ ਮਿਲੋਗੇ, ਮੈਂ ਉਹਨਾਂ ਨੂੰ ਕਹੂੰਗਾ ਵੀ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਜਗ੍ਹਾ ਕਿੰਨੀ ਚਾਹੀਦੀ ਹੈ, ਕਿ ਦੇਣ ਵਾਲੇ ਕੋਲੇ ਕੋਈ ਪ੍ਰੋਪਰ ਜਗ੍ਹਾ ਉਹਦੀ ਹੈ, ਕਿੰਨੀ ਜਗ੍ਹਾ ਦੇ ਵਿੱਚ ਆਰਟ ਗੈਲਰੀ ਸਥਾਪਿਤ ਕੀਤੀ ਜਾ ਸਕਦੀ ਹੈ, ਕਿਉਂਕਿ ਇਹ ਕਲਾ ਅਸੀਮ ਹੈ। ਜਿੰਨੀਆਂ ਵੀ ਕਲਾ ਕਿਰਤੀਆਂ ਇੱਥੇ ਲਗਾਈਆਂ ਗਈਆਂ ਨੇ, ਹਰ ਕਲਾ ਕਿਰਤੀ ਦੇ ਵਿੱਚੋਂ ਇੱਕ ਇਤਿਹਾਸ ਬੋਲਦਾ ਹੈ। ਕਿਤਾਬਾਂ ਪੜ੍ਹ ਕੇ ਅਸੀਂ ਬੜਾ ਲੰਬਾ ਸਮਾਂ ਆਪਦੇ ਦਿਮਾਗ ਦੇ ਵਿੱਚ ਉਹ ਸੀਨ ਸਿਰਜਣ ਤੇ ਲਾ ਦਿੰਦੇ ਹਾਂ, ਤੇ ਜੇ ਕੋਈ ਕਲਾਕ੍ਰਿਤੀ ਦੇ ਵਿੱਚ ਕੋਈ ਜੰਗ ਦੀ, ਕੋਈ ਸ਼ਾਂਤੀ ਦੀ, ਜਿਸ ਤਰ੍ਹਾਂ ਗੁਰਪ੍ਰੀਤ ਸਿੰਘ ਨੇ ਬੜੀ ਵਧੀਆ ਉੱਥੇ ਕਲਾਕ੍ਰਿਤੀ ਆਪਦੀ ਲਗਾਈ ਹੈ, ਬਣਾਈ ਵੀ, ਜਿਹਦੇ ਜਿਹੜਾ ਵੈਰ ਹੈ ਬੜਾ ਸ਼ਾਂਤੀਪੂਰਵਕ ਖੜਾ ਹੈ। ਸੁਨੇਹਾ ਮੈਂ ਪੁੱਛਿਆ ਕੀ ਦੇ ਰਿਹਾ, ਕਿਉਂਕਿ ਮੈਂ ਕਲਾਕਾਰ ਨਹੀਂ, ਇਹ ਕਲਾਕਾਰ ਦੇ ਦਿਮਾਗ ਦੀ ਉਪਜਾ, ਉਹ ਕਹਿ ਕੀ ਰਿਹਾ। ਇਹਨਾਂ ਨੇ ਕਿਹਾ ਕਿ ਜੇ ਬਲਦ ਵਾਂਗੂ ਸ਼ਾਂਤ ਚਿੱਤ ਹੋ ਕੇ ਤੁਸੀਂ ਆਪਦੇ ਆਬਜੈਕਟ ਵੱਲ, ਆਪਦੇ ਟਾਰਗੇਟ ਵੱਧਦੇ ਜਾਂਦੇ ਹੋ, ਤੇ ਜਿਹੜੇ ਚਾਰ ਚੁਫੇਰੇ ਈਵਲ ਹੈਗੀਆਂ ਤੁਹਾਡੇ, ਉਹ ਆਪਣੇ ਆਪ ਦੂਰ ਹੋ ਜਾਂਦੀਆਂ, ਤੁਹਾਡਾ ਕੁਝ ਵਿਗਾੜ ਨਹੀਂ ਸਕਦੀਆਂ। ਇੱਥੇ ਮਹਾਰਾਜਾ ਸ਼ੇਰ ਸਿੰਘ ਦੀ ਇਹਨਾਂ ਨੇ ਪੇਂਟਿੰਗ ਲਾਈ ਹੈ। ਉਹ ਸਾਹਮਣੇ ਮੈਨੂੰ ਦੱਸਿਆ ਗਿਆ ਸੀ ਸ਼ਾਇਦ ਇਹ ਭੈਣ ਜੀ ਦੀ ਹੈ, ਜਿਹੜੇ ਧਾਗੇ ਨਾਲ ਬੁਣ ਕੇ ਬਣਾਈ ਵੀ ਹੈ। ਕਲਾ ਬਾ ਕਮਾਲ ਹੈ। ਅਜਿਹਾ ਗੁਣ ਜਿਹੜਾ ਕਿਸੇ ਵਿਅਕਤੀ ਦੇ ਵਿੱਚ ਹੋਣਾ, ਉਹ ਤਾਂ ਹੀ ਪੈਦਾ ਹੋ ਸਕਦਾ ਜੇ ਉਹਨੂੰ ਪਲੇਟਫਾਰਮ ਮਿਲਦਾ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ। ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌ ਛੇ ਛੇ ਜ਼ੀਰੋ ਜ਼ੀਰੋ ਪੰਜ।